ਆਹ ਕੂਲਰ ਆ, ਆਹ ਇਹਦਾ remote ਆ। ਸਭ ਤੋਂ ਪਹਿਲਾਂ remote ਵਾਲੇ ਕੂਲਰ ਬਣਾਉਣ ਦਾ ਸਿਸਟਮ ਇਹਨਾਂ ਨੇ ਚਲਾਇਆ ਸੀਗਾ BPI 1978 ਦੇ ਬਣਾਉਂਦੇ। ਇਹਨੂੰ ਇੱਥੋਂ ਹੀ ਔਨ ਕਰ ਸਕਦੇ ਹੋ ਤੁਸੀਂ। ਆਹ ਔਨ ਹੋ ਗਿਆ, ਜਿੰਨਾ ਮਰਜ਼ੀ ਹੌਲੀ ਕਰ ਲਓ, ਤੇਜ਼ ਕਰ ਲਓ। ਆ ਨੰਬਰਿੰਗ ਵੱਧਦੀ ਤੁਰੀ ਜਾਂਦੀ ਆ, ਹਨਾ? 9 8 9 ਤੇ ਆਹ ਫੁੱਲ ਹੋ ਗਏ, 10 ਤੱਕ ਆ।
ਹਾਂਜੀ
10 ਸਟੈਪ ਹੋਣਗੇ। ਜੇ remote ਨਹੀਂ ਕਦੇ ਲੱਭਦਾ, ਕਈ ਵਾਰੀ ਜਵਾਕ ਸੱਟ ਦਿੰਦੇ, ਫਿਰ ਇਹਨੂੰ ਇੱਥੋਂ ਆ ਟੱਚ ਆ, ਇੱਥੋਂ ਬੰਦ ਹੋ ਜਾਣਾ। ਐਦੂੰ ਵੱਡਾ ਫੰਕਸ਼ਨ ਇੱਕ ਹੋਰ ਵੀ ਦੱਸਦੇ ਆ, ਟਾਈਮ ਲਾ ਕੇ ਪੈ ਜਾਓ ਭਾਈ, 5 ਘੰਟੇ ਚਲਾਉਣਾ ਤਾਂ 5 ਘੰਟੇ ਬਾਅਦ ਇਹਨੇ ਆਪੇ ਬੰਦ ਹੋ ਜਾਣਾ। ਇੱਕ ਫੰਕਸ਼ਨ ਹੋਰ ਵੀ ਇਹਦੇ ਵਿੱਚ ਦੱਸਦੇ ਆ ਵੀ ਜੇ ਮੌਸਮ ਆ ਪਤਾ ਵੀ ਹੁਣ ਠੰਡਾ ਹੁੰਦਾ ਜਾਂਦਾ ਤਾਂ ਉਹਨੇ ਆਪਦੇ ਮੌਸਮ ਦੇ ਹਿਸਾਬ ਨਾਲ ਠੰਡਾ ਹੁੰਦਾ ਜਾਣਾ। ਸਾਡੇ ਨਾਲ ਵੀਰਾ ਜੋਗੇਸ਼ਵਰ ਵੀਰੇ, ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਰ, ਬਹੁਤ
ਇਸ ਵਕਤ ਅਸੀਂ ਹੈ ਦਿੜਬੇ ਦੇ ਵਿੱਚ, 1978 ਦੇ BPI ਵਾਲੇ ਕੂਲਰ ਬਣਾਉਂਦੇ ਆ, 45 ਸਾਲ ਹੋ ਗਏ। ਵੀਰੇ ਫੰਕਸ਼ਨ ਵਿੱਚ ਬਾਹਲੇ ਪਾਈ ਬੈਠੇ ਹੋ, ਮੈਨੂੰ ਤਾਂ ਅੱਧੇ ਕੁ ਗਏ ਭੁੱਲ।
ਹਾਂਜੀ,
ਹੁਣ ਮੋਟੇ ਜਿਹੇ ਜਿਹੜੇ ਰਹਿ ਗਏ ਉਹ ਤੁਸੀਂ ਦੱਸ ਦਿਓ ਜੀ।
ਮੈਂ ਦੱਸਦਾ ਜੀ। ਇਹਨੂੰ ਆਪਾਂ ਫੁੱਲ ਤੇ ਕਰ ਦੋ ਜੀ, ਇਹਦੇ ਸਲੀਪ ਮੋਡ ਲੱਗ ਜਾਂਦਾ, ਉਹ ਲਾਈਟ ਆ ਗਈ ਛੋਟੀ ਜੀ।
ਹਾਂ, ਬਿੰਦੀ ਆ ਗਈ।
ਜਿਵੇਂ ਜਿਵੇਂ ਇਹਦਾ ਟੈਂਪਰੇਚਰ ਘਟੀ ਜਾਊਗਾ ਮੌਸਮ ਦਾ, ਇਹਨੇ ਆਪੇ ਹੌਲੀ ਹੌਲੀ ਤੁਰੀ ਜਾਣਾ। ਜਿਵੇਂ 6, 5, 4, 3। ਇਹ 'ਚ ਟਾਈਮਰ ਵੀ ਲੱਗ ਜਾਂਦਾ। ਜਿਵੇਂ ਆਪਣਾ ਟਾਈਮਰ ਲਾਤਾ, ਆਪਾਂ 10 ਵਜੇ ਸੋ ਗਏ, 5 ਵਜੇ ਉੱਠਣਾ, 7 ਘੰਟਿਆਂ ਦਾ ਟਾਈਮਰ ਲਾ ਦਿਓ, ਇਹ ਆਪੇ ਹੀ 7 ਘੰਟਿਆਂ ਬਾਅਦ ਆਟੋਮੈਟਿਕਲੀ ਬੰਦ ਹੋ ਜਾਣਾ ਇਹਨੇ।
ਹਾਂ, ਹਾਂ, ਜਿਵੇਂ ਕਈ ਵਾਰੀ ਤੜਕੇ ਉੱਠਣਾ ਹੁੰਦਾ ਲੋਕਾਂ ਨੇ, ਗੁਰਦੁਆਰੇ ਜਾਣਾ ਜਾਂ ਕਿਤੇ ਜਾਣਾ, ਉਸ ਕੂਲਰ ਨਹੀਂ ਉੱਠਣ ਦਿੰਦਾ, ਸੁਸਤੀ ਨਹੀਂ ਪਾਈ ਰੱਖਦਾ ਹਨਾ, ਤੇ ਫਿਰ ਉਹ ਉਸ ਹਿਸਾਬ ਤੇ ਜਦੋਂ ਕੂਲਰ ਵੀ ਬੰਦ ਹੋ ਗਿਆ, ਅਲਾਰਮ ਵੀ ਚੱਲ ਪਿਆ, ਬੰਦਾ ਆਪੇ ਉੱਠ ਖੜਨਾ।
ਹਾਂਜੀ ਹਾਂਜੀ, ਹਾਂ, ਆਪੇ ਉੱਠ ਖੜਦਾ ਜੀ।
ਆਹ ਯਾਰ ਗੱਲ ਵੱਡੀ ਹੈ।
ਇਹ 'ਚ ਸਟੈਪਲੇਜ਼ਰ ਵੀ ਹੈਗਾ ਜੀ ਸਾਡਾ ਦਿੱਤਾ।
ਹਾਂ
ਜਿਵੇਂ ਆਪਣੇ ਘਰ ਦੀ ਲਾਈਟ 170 ਆ ਰਹੀ ਹੈ, AC ਉਸੀ ਚੱਲ ਜਾਂਦੇ ਆ, ਕਈ ਵਾਰ ਲਾਈਟ ਘੱਟ ਜਾਂਦੀ ਹੈ, ਇਹਨੇ 220 ਕਰਕੇ ਆਪੇ ਦੇਣੀ ਹੈ।
ਹਾਂ, ਸੈਟਿੰਗਾਂ ਸਾਰੀਆਂ ਵਿੱਚ ਹੀ ਪਾਤੀਆਂ।
ਵਿੱਚ ਹੀ ਹੈ ਜੀ ਇਹਦੇ ਸਾਰਾ ਕੁਝ। ਇੰਡੀਅਨ ਹੈ ਇਹ, ਚਾਈਨੀਜ਼ ਨਹੀਂ ਹੈਗਾ।
ਇਹ ਤੁਹਾਡਾ ਮਤਲਬ ਵੀ ਫੈਕਟਰੀ ਆਪਣੀ ਚ ਤਿਆਰ ਹੋਇਆ, ਸਭ ਤੋਂ ਪਹਿਲਾਂ ਆਪਾਂ ਨੇ ਬਣਾਇਆ ਸੀ।
90% ਆਪਣੀ ਫੈਕਟਰੀ। 15 ਸਾਲ ਹੋ ਗਏ ਸਾਨੂੰ remote ਵਾਲਾ ਕੂਲਰ ਬਣਾਉਂਦੇ ਨੂੰ, ਕੋਈ ਕੰਪਲੇਂਟ ਨਹੀਂ, ਜ਼ੀਰੋ ਕੰਪਲੇਂਟ ਹੈ, ਆਪਣੀ ਮੋਨੋਪੋਲੀ ਹੈ ਇਸ 'ਚ।
ਜਿਹੜੇ ਹੁਣ ਬਣਾ ਰਹੇ ਆ ਆਪਣੇ ਹੋਰ ਬੰਦੇ,
ਉਹ ਸਾਰੇ ਕਾਪੀ ਨੇ ਜੀ, ਚਾਈਨੀਜ਼ remote ਪਾਈ ਜਾਂਦੇ ਆ, ਕੋਈ ਸਰਵਿਸ ਨਹੀਂ ਜੀ ਉਹਨਾਂ ਦੀ। ਉਹਨਾਂ ਨੇ 2-2 ਮਹੀਨੇ ਬਾਅਦ ਸੜ ਜਾਣਾ।
ਇਹ ਆਪਣਾ ਸਿੱਧਾ ਧੁਰੋਂ ਵਾਲਾ ਗੱਲ ਹੈ।
ਆਪਣੇ, ਹਾਂਜੀ, ਧੁਰੋਂ।
ਤੇ ਦੂਜੀ ਗੱਲ ਆ ਵੀ ਹੁਣ ਆਪਣੇ ਪੰਜਾਬ ਚ ਡੀਲਰ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਯੂਪੀ ਹੈ ਨਾ, ਇਹਨਾਂ ਦੇ ਵਿੱਚ ਥੋੜੀ ਡੀਲਰਸ਼ਿਪ ਚੱਲ ਰਹੀ ਆ।
ਰਾਜਸਥਾਨ, ਹਾਂਜੀ, ਸਾਰੇ ਕਿਤੇ ਜੀ।
ਤੇ ਉਹ ਆਪਾਂ ਦਿੜਬੇ 'ਚ ਵੀ ਸਿੱਧਾ ਆ ਸਕਦੇ, ਨੇੜੇ ਵੀ ਕਿਤੇ ਜਾ ਸਕਦੇ ਆ ਨਾ, ਉਹ ਨੰਬਰ ਪਾ ਦਿਆਂਗੇ ਕਾਲ ਕਰਕੇ।
ਹਾਂਜੀ ਹਾਂਜੀ, ਕਰਕੇ। ਹਾਂਜੀ, ਇਹਦੀ ਗਾਰੰਟੀ ਜੀ 2 ਸੀਜ਼ਨ ਦੀ ਮੋਟਰ ਦੀ ਹੈ, 2 ਸੀਜ਼ਨ ਦੀ ਇਹਦੇ remote ਦੀ ਹੈ, 1 ਸੀਜ਼ਨ ਦੀ ਪੰਪਾਂ ਦੀ ਹੈ।
ਤੇ ਗਾਰੰਟੀ ਵੀਰੇ ਕੀ ਹੈ ਇਹਦੀ? ਹੂੰ ਹੂੰ
ਵੈਸੇ ਤਾਂ ਇਹਨੂੰ ਕੁਝ ਹੁੰਦਾ ਨਹੀਂ, ਜੇ ਹੁੰਦਾ ਤਾਂ ਤੁਹਾਡਾ ਪਸੀਨਾ ਸੁੱਕਣ ਤੋਂ ਪਹਿਲਾਂ ਅਸੀਂ ਵੀ, ਸਾਡੇ ਡੀਲਰ ਵੀ ਤੁਹਾਨੂੰ ਉਹਨੂੰ ਠੀਕ ਕਰਕੇ ਦੇਣਗੇ।
ਹੂੰ
ਜਿਹੜਾ ਵੀ ਕੁਝ ਹੋਊਗਾ, ਰਿਪਲੇਸ ਹੋਣ ਵਾਲਾ ਉਹਦਾ ਰਿਪਲੇਸ ਕਰਕੇ ਦੇਣਗੇ, ਆਈਟਮ ਰਿਪੇਅਰ ਹੋਣ ਵਾਲੀ ਉਹਦਾ ਰਿਪੇਅਰ ਕਰਕੇ ਦੇਣਗੇ।
ਹੂੰ ਗੱਲ ਵੱਡੀ ਆ। ਇਦੋਂ ਬਿਨਾਂ ਆਹ 304 ਗ੍ਰੇਡ ਵਾਲੇ, ਇਹਨੂੰ ਵੀ ਜਰ ਜੁਰ ਨਹੀਂ ਲੱਗਦੀ ਹਨਾ।
ਹਾਂਜੀ, ਜਮਾ ਜੀ।
ਬਿਲਕੁਲ। ਆਹ ਦੇਖੋ, ਇਹ ਵੀ
ਗ੍ਰਿਲ ਵੀ ਆਟੋ ਸਵਿੰਗ ਹੈ ਜੀ ਇਹਦੀ, ਗ੍ਰਿਲ ਵੀ ਨਹੀਂ ਜਰਦੀ, ਆਪੇ ਹੋਈ ਜਾਣਾ ਜੀ ਇਹਨੇ।
ਮਤਲਬ ਐ ਐ ਆਪੇ ਹੋਈ ਜਾਣਾ।
ਮੈਂ ਤੁਹਾਨੂੰ ਇਹਦੀ ਚਲਾ ਕੇ ਦਿਖਾਉਣਾ ਕੱਲੀ ਗ੍ਰਿਲ।
ਹਾਂ ਹਾਂ, ਲੈ ਡੈਮੋ ਦਿਖਾਏ ਰਹਿ, ਕੱਚਾ ਕੰਮ ਨਹੀਂ ਆਹ ਤਾਂ ਤਾਰ ਲਾਉਣ ਵਾਲੇ ਤਾਂ ਨਹੀਂ। ਚੱਲ ਪਿਆ, ਚੱਲ ਪਿਆ।
ਨਹੀਂ ਨਹੀਂ ਜੀ, ਆਹ ਦੇਖੋ ਇਹਦੀ
ਗੋਪੀ ਵੀਰੇ ਦਿਖਾਇਓ ਆ ਗ੍ਰਿਲ ਵੀ ਲੈ।
ਆਹ ਆਪਦੇ ਆਪ ਹੀ ਹੁਣ ਮੇਰੇ ਵਾਲੇ ਪਾਸੇ ਹੋ ਗਈ। ਹੁਣ ਇਸ ਤੋਂ ਬਾਅਦ ਜੇ ਹੌਲੀ ਹੌਲੀ ਅੱਗੇ ਪਰਲੇ ਪਾਸੇ ਹੋ ਜਾਣਾ, ਇਹ ਬੰਦ ਵੀ ਹੋ ਜਾਂਦੀ ਆ।
ਹਾਂਜੀ, ਜੇ ਇਹਨੂੰ ਖੜਾਉਣਾ ਤਾਂ ਉਰੇ ਖੜਾ ਦਿਓ, ਉਰੇ ਖੜੀ ਰਹਿਣਾ ਇਹਨੇ।
ਹਾਂ, ਸਹੀ ਆ, ਸਹੀ ਆ। ਆਹ ਯਾਰ ਫੰਕਸ਼ਨ ਵੱਡੇ ਆ, ਬਹੁਤ ਵੈਰਾਈਟੀ ਪਈ ਆ ਇਹਨਾਂ ਕੋਲੇ। 45 ਸਾਲ ਹੋ ਗਏ ਉਦੋਂ ਦੇ ਨਮੂਨੇ ਹੀ ਬਣਾਈ ਜਾਂਦੇ ਆ, ਡਿਜ਼ਾਈਨ ਆਪਦੇ ਯੂਨੀਕ ਡਿਜ਼ਾਈਨ ਆ। ਯੂਨੀਕ ਡਿਜ਼ਾਈਨ ਤੁਹਾਨੂੰ ਆਹ ਇੱਕ ਦੇਖਣ ਨੂੰ ਮਿਲ ਜੂਗਾ।
ਬਸ।
ਲੈ ਆਹ ਗ੍ਰਿਲ ਆਮ ਤੋਂ ਤੇ ਬਹੁਤ ਘੱਟ ਆ ਨਾ ਵੀਰੇ ਇਹ।
ਇਹਦੀ ਕੂਲਿੰਗ ਆਮ ਨਾਲੋਂ ਜੀ 20 ਤੋਂ 30% ਜ਼ਿਆਦਾ। ਆਮ ਜਿਹੜਾ ਕੋਈ ਕਹਿੰਦਾ ਮੇਰੀ 100% ਕੂਲਿੰਗ ਆ, ਉਹਦੀ ਵੀ 30% ਜ਼ਿਆਦਾ ਇਹਦੀ ਕੂਲਿੰਗ ਉਹਦੇ ਨਾਲੋਂ।
ਜ਼ਿਆਦਾ। ਹਾਂ, ਤਾਂ ਆਹ ਬੰਦ ਕਰ ਦਈਏ, ਉਹੀ ਇਕੱਲਾ ਹੀ ਚੱਲੀ ਜਾਂਦਾ। ਤੇ ਇਦੂ ਵੀਰਾਂ ਹੋਰ ਵੀ ਗੀਜ਼ਰ ਪਏ ਆ।
ਹਾਂਜੀ, ਗੀਜ਼ਰ ਆਪਣੇ ਲਵੇ 3 ਲੀਟਰ ਤੋਂ 50 ਲੀਟਰ ਤੱਕ ਦੇ ਆ ਜੀ।
ਗੀਜ਼ਰ ਕਿੰਨੇ ਲੀਟਰ ਤੱਕ ਵਾਲੇ ਆ? 3 ਤੋਂ 50 ਤੱਕ ਵਾਲੇ, ਮਤਲਬ ਕਸ਼ਮੀਰ ਨੂੰ ਜਾਂਦੇ ਆ।
ਕਸ਼ਮੀਰ ਨੂੰ ਜਾਂਦੇ ਆ ਜੀ, ਜਿਵੇਂ ਉੱਥੇ 50 ਲੀਟਰ ਦੀ ਲੋੜ ਹੈ, ਮਨਾਲੀ ਹਿਮਾਚਲ 'ਚ 50 ਲੀਟਰ ਦੀ ਲੋੜ ਹੈ, 35 ਲੀਟਰ ਦੀ ਲੋੜ ਹੈ, ਉੱਥੇ ਹੋ ਜਾਂਦੇ ਆ। ਆਪਣੇ ਯੂਜ਼ਲੀ 25 ਲੀਟਰ ਚੱਲਦਾ ਜੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਉੱਥੇ 25 ਲੀਟਰ ਗਲਾਸ ਲਾਈਨ ਸਾਰੇ A to Z kitchen ਵਾਲੇ 3 ਲੀਟਰ, 6 ਲੀਟਰ ਸਭ ਕੁਝ ਮਿਲੂਗਾ ਜੀ ਗੀਜ਼ਰ।
ਇੱਕ ਮੈਨੂੰ ਦੱਸਿਓ, ਮੰਨ ਲਓ ਪਾਰਟਸ ਕਈ ਵਾਰੀ ਲੋੜ ਪੈ ਜਾਂਦੀ ਆ, ਉਹ ਮਿਲ ਜਾਣਗੇ?
ਹਾਂਜੀ, 100% ਜੀ। ਸਾਡੇ ਲਈ ਜਿਹੜਾ 20 ਸਾਲ ਪੁਰਾਣਾ ਮਾਡਲ ਬਣਿਆ ਹੋਇਆ ਸਾਡਾ, ਅਸੀਂ ਉਹਦਾ ਵੀ ਪਾਰਟ ਹੁਣ ਵੀ ਦਿੰਦੇ ਹਾਂ। ਮੇਰੇ ਲਵੇ ਜਿਵੇਂ ਦਾਦਾ ਜੀ ਦੀ ਉਮਰ ਦੇ ਆ ਜਾਂਦੇ ਵੀ ਅਸੀਂ ਤੇਰੇ ਦਾਦੇ ਤੋਂ ਕੂਲਰ ਲਿਆ ਸੀਗਾ, ਉਹਦਾ ਪਾਰਟ ਚਾਹੀਦਾ, ਅਸੀਂ ਉਹਨੂੰ ਹਾਜ਼ਰ ਕਰਕੇ ਦਿੰਦੇ ਹਾਂ ਸਾਰਾ ਦਾ ਸਾਰਾ ਕੁਛ, ਕੁਛ ਵੀ ਹੈ।
ਬਸ ਆਹ ਗੱਲ ਵੱਡੀ ਆ।
ਹਾਂਜੀ,
BPI Lehra road ਤੇ ਯਾਦ ਰੱਖ ਲਿਓ, 1978 ਵੇਲੇ ਦੇ ਆ। ਵੱਡਾ ਬੋਰਡ ਲੱਗਿਆ ਹੋਇਆ ਵਾ, ਵੱਡਾ ਬੋਰਡ ਹੀ ਨਹੀਂ, ਕੰਮ ਵੀ ਵੱਡਾ ਇਹਨਾਂ ਦਾ। ਤੇ ਆ ਸਕਦੇ ਤੁਸੀਂ। ਜੋਗੇਸ਼ ਵੀਰੇ ਧੰਨਵਾਦ, ਮਿਹਰਬਾਨੀ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।